ਤਾਂ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਹਿਸਾਬ ਨਾਲ ਪਰਖੱਚੇ ਉੱਡ ਗਏ ਨੇ ਗੱਡੀਆਂ ਦੇ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਤੇਜ਼ੀ ਦੇ ਨਾਲ ਇਹਨਾਂ ਦੋਨਾਂ ਗੱਡੀਆਂ ਦੀ ਟੱਕਰ ਹੋਈ ਹੈ।
ਮੈਂ ਵੀ ਇਧਰੋਂ ਆ ਰਿਹਾ ਸੀਗਾ, ਦੋਨੇ ਗੱਡੀਆਂ ਦੀ ਆਪਸ ਵਿੱਚ ਇਹ 2 ਮਿੰਟ ਪਹਿਲਾਂ ਪੂਰੇ ਜ਼ਬਰਦਸਤ ਟੱਕਰ ਹੋਈ ਤੇ ਆਹ ਗੱਡੀ ਤਾਂ ਖੜੀ ਹੋ ਗਈ ਸੀ ਇਸ ਲੋਟ। ਇਹਦੇ ਵਿੱਚ ਦੋ ਜਣੇ ਇਹਦੇ ਵਿੱਚ ਸੀ, ਦੋ ਹੀ ਜਣੇ ਉਹਦੇ 'ਚ ਸੀ, ਇੱਕ ਬਜ਼ੁਰਗ ਸੀ, ਇੱਕ ਮਾਈ ਸੀ ਉਹਦੇ ਵਿੱਚ।
ਤੇਜ਼ ਹੋਣ ਦੇ ਕਾਰਨ ਇਹ ਜਿਹੜੀ ਹੈ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ। ਕਿਤੇ ਨਾ ਕਿਤੇ ਤੇਜ਼ੀ ਦੇ ਕਾਰਨ ਜਾਨ ਨੂੰ ਲਾਪਰਵਾਹੀ ਦੇ ਵਿੱਚ ਨਾ ਪਾਇਆ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਿਹਾ। ਮਾਨਸਾ ਦਾ ਪਟਿਆਲਾ ਰੋਡ ਹੈ, ਮਾਨਸਾ ਤੋਂ ਜਾਂਦਾ ਪਟਿਆਲਾ ਰੋਡ, ਜਿੱਥੇ ਦੋ ਸਵਿਫਟ ਕਾਰਾਂ ਦੀ ਆਪਸੀ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਵੀ ਦੋਵੇਂ ਗੱਡੀਆਂ ਦੇ ਵਿੱਚ ਦੋ ਦੋ ਵਿਅਕਤੀ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਮੌਤ ਹੋ ਗਈ ਹੈ। ਤਿੰਨਾਂ ਨੂੰ ਮਾਨਸਾ ਦੇ ਸਿਵਲ ਹਸਪੀਟਲ ਭੇਜਿਆ ਗਿਆ। ਤਾਂ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਹਿਸਾਬ ਨਾਲ ਪਰਖੱਚੇ ਉੱਡ ਗਏ ਨੇ ਗੱਡੀਆਂ ਦੇ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਤੇਜ਼ੀ ਦੇ ਨਾਲ ਇਹਨਾਂ ਦੋਨਾਂ ਗੱਡੀਆਂ ਦੀ ਟੱਕਰ ਹੋਈ ਹੈ। ਇਹ ਮਾਨਸਾ ਤੋਂ ਪਟਿਆਲੇ ਨੂੰ ਜਾਂਦਾ ਰੋਡ ਹੈ, ਜਿੱਥੇ ਆਪਸੀ ਟੱਕਰ ਦੇ ਨਾਲ ਦੋਨੇ ਗੱਡੀਆਂ ਦੇ ਪਰਖੱਚੇ ਉੱਡ ਗਏ ਤੇ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ। ਮੌਕੇ ਤੇ ਬਾਈ ਸੀ, ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਬਾਈ ਜੀ, ਕੀ ਗੱਲ ਹੋਈ ਹੈ ਸਾਰੀ?
ਵੀਰੇ, ਇਹ ਮੈਂ ਵੀ ਇਧਰੋਂ ਆ ਰਿਹਾ ਸੀਗਾ, ਦੋਨੇ ਗੱਡੀਆਂ ਦੀ ਆਪਸ ਵਿੱਚ ਇਹ 2 ਮਿੰਟ ਪਹਿਲਾਂ ਪੂਰੇ ਜ਼ਬਰਦਸਤ ਟੱਕਰ ਹੋਈ ਤੇ ਆਹ ਗੱਡੀ ਤਾਂ ਖੜੀ ਹੋ ਗਈ ਸੀ ਇਸ ਲੋਟ। ਇਹਦੇ ਵਿੱਚ ਦੋ ਜਣੇ ਇਹਦੇ ਵਿੱਚ ਸੀ, ਦੋ ਹੀ ਜਣੇ ਉਹਦੇ 'ਚ ਸੀ, ਇੱਕ ਬਜ਼ੁਰਗ ਸੀ, ਇੱਕ ਮਾਈ ਸੀ ਉਹਦੇ ਵਿੱਚ। ਜਦੋਂ ਮੰਨ ਲਾ ਵੀ ਉਹ ਉੱਥੇ ਮੋਟਰਸਾਈਕਲ ਖੜਾ ਕੇ ਭੱਜ ਕੇ ਆ ਕੇ ਮੈਂ ਟਾਕੀ ਖੋਲ੍ਹਣ ਲੱਗਿਆ, ਖੁੱਲੀ ਨਹੀਂ ਟਾਕੀਆਂ ਮੈਥੋਂ, ਤੇ ਉਹ ਜਿਹੜੀ ਮਾਈ ਸੀ ਬਜ਼ੁਰਗ, ਉਹ ਤਾਂ ਮੰਨ ਲਾ ਵੀ ਧੌਣ ਸਿੱਟ ਗਈ ਸੀ। ਇੱਕ ਬਜ਼ੁਰਗ ਸੀਗਾ, ਉਹ ਬੋਲ ਰਿਹਾ ਸੀ, ਹਾਏ ਹਾਏ ਕਰ ਰਿਹਾ ਸੀ। ਜਦੋਂ ਮੇਰੇ ਹਿਸਾਬ 'ਚ ਨਾ ਆਇਆ, ਫਿਰ ਖੜ ਕੇ ਮੈਂ ਹੱਥ ਦਿੱਤਾ ਸਾਰਿਆਂ ਨੂੰ। ਫਿਰ ਗੱਡੀਆਂ ਵਾਲੇ ਵੀਰੇ ਆਏ, ਇੱਕ ਟਰੱਕ ਵਾਲਾ ਆਇਆ, ਉਹਨੇ ਰਾਡ ਲਿਆ ਕੇ ਫਿਰ ਉਧਰਲੇ ਮੰਨ ਲਾ ਟਾਕੀਆਂ ਪੱਟ ਕੇ ਉਹਨਾਂ ਨੂੰ ਬਾਹਰ ਕੱਢ ਕੇ ਉਹ ਸਾਹਮਣੇ ਬਹਾਏ ਤੇ ਫਿਰ ਇਹਨੂੰ ਗੱਡੀ ਨੂੰ ਜਦੋਂ ਐਂ ਕਰਿਆ ਤੇ ਉਹ ਬਾਈ ਦੀ ਧੌਣ ਤਾਂ ਲਮਕ ਗਈ ਸੀ ਜਮਾ। ਫਿਰ ਸਿੱਧਾ ਕਰਕੇ ਦੋਨਾਂ ਨੂੰ ਇਹਨਾਂ ਨੂੰ ਬਾਹਰ ਕੱਢਿਆ, ਫਿਰ ਐਂਬੂਲੈਂਸ ਆਈ ਹੈ।
ਅੱਛਾ, ਕਾਰਨ ਕੀ ਲੱਗਦਾ? ਕਿਉਂਕਿ ਧੁੰਦ ਤਾਂ ਹੈ ਨਹੀਂ, ਕੀ ਕਾਰਨ ਲੱਗਦਾ ਫਿਰ?
ਥੋੜੀ ਥੋੜੀ ਵੈਸੇ ਬਾਰਿਸ਼ ਪੈ ਰਹੀ ਸੀ, ਧੁੰਦ ਤਾਂ ਨਹੀਂ ਸੀਗੀ, ਬਹੁਤ ਤੇਜ਼ ਸੀਗੀ ਇਹਨਾਂ ਦੀ ਰਫ਼ਤਾਰ।
ਅੱਛਾ, ਤੇਜ਼ੀ ਕਾਰਨ ਕਹਿ ਸਕਦੇ।
ਹਾਂ, ਤੇਜ਼ੀ ਕਰਕੇ ਹੋਇਆ ਇਹਨਾਂ ਦਾ ਐਕਸੀਡੈਂਟ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 11 ਕੁ ਵਜੇ ਦੀ ਗੱਲ ਆ, 11 ਸਵਾ 11।
ਤਾਂ ਬਿਲਕੁਲ ਬਾਈ ਨੇ ਦੱਸਿਆ ਵੀ ਤੇਜ਼ ਹੋਣ ਦੇ ਕਾਰਨ ਇਹ ਜਿਹੜੀ ਹੈ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ। ਕਿਤੇ ਨਾ ਕਿਤੇ ਤੇਜ਼ੀ ਦੇ ਕਾਰਨ ਜਾਨ ਨੂੰ ਲਾਪਰਵਾਹੀ ਦੇ ਵਿੱਚ ਨਾ ਪਾਇਆ ਕਰੋ। ਤੇ ਆਹ ਦੇਖੋ ਤੁਸੀਂ, ਤਸਵੀਰ ਜਿਹੜੀ ਹੈ ਉਹ ਸਾਫ਼ ਬਿਆਨ ਕਰਦੀ ਹੈ, ਜਿਸ ਹਿਸਾਬ ਨਾਲ ਗੱਡੀ ਜਿਹੜੀ ਹੈ ਚਕਨਾਚੂਰ ਹੋਈ ਪਈ ਹੈ ਤੇ ਤਿੰਨ ਵਿਅਕਤੀਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਟੱਕਰ ਕਿੰਨੀ ਜ਼ਬਰਦਸਤ ਹੋਣੀ, ਜਿਸ ਦੇ ਨਾਲ ਇਹ ਪਰਖੱਚੇ ਉੱਡ ਗਏ ਤੇ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਇਸ ਹਾਦਸੇ ਦੇ ਵਿੱਚ। ਤਾਂ ਹੁਣ ਜਿਹੜੀ ਰਫ਼ਤਾਰ ਹੈ, ਕਿਤੇ ਨਾ ਕਿਤੇ ਵੱਡਾ ਕਾਰਨ ਦੱਸੀ ਜਾ ਰਹੀ ਹੈ ਵੀ ਤੇਜ਼ੀ ਦੇ ਕਾਰਨ ਹੀ ਜਿਹੜੀ ਆ ਦੋਨੇ ਗੱਡੀਆਂ ਦੀ ਆਹਮੋ ਸਾਹਮਣੇ ਟੱਕਰ ਹੋਈ ਆ, ਜਿਸ ਦੇ ਵਿੱਚ ਤਿੰਨ ਵਿਅਕਤੀ ਨੇ ਜਿਹੜੇ ਉਹ ਦਮ ਤੋੜ ਦਿੰਦੇ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।